Punjab ਦੇ ਤੇਰਾਂ ਪ੍ਰਤੀਸ਼ਤ ਸਕੂਲਾਂ ਦੇ ਵਿੱਚ ਸਿਰਫ ਇੱਕ ਮਾਸਟਰ, ਰਿਪੋਰਟ 'ਚ ਹੋਏ ਵੱਡੇ ਖੁਲਾਸੇ, ਉੱਠ ਰਹੇ ਵੱਡੇ ਸਵਾਲ, ਕੌਣ ਦੇਵੇਗਾ ਇਸ ਦਾ ਜਵਾਬ? ਜੀ ਹਾਂ, ਦੇਸ਼ ਦੇ ਵਿੱਚ ਸਕੂਲਾਂ ਦਾ ਪੱਧਰ ਕਿਸ ਤਰ੍ਹਾਂ ਦਾ ਹੈ, ਇਸ ਨੂੰ ਲੈ ਕੇ ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ। ਰਿਪੋਰਟ ਦੇ ਵਿੱਚ ਪੰਜਾਬ ਦੇ ਸਕੂਲਾਂ ਦਾ ਜ਼ਿਕਰ ਕੀਤਾ ਗਿਆ, ਜੋ ਬੇਹੱਦ ਚਿੰਤਾਜਨਕ ਹੈ। Tata Institute of Social Science ਦੇ ਸੈਂਟਰ ਆਫ ਐਕਸੀਲੈਂਸ ਦੇ ਵੱਲੋਂ ਇਹ ਰਿਪੋਰਟ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਚਾਰ ਸੌ ਬਾਈ ਸਕੂਲਾਂ, ਤਿੰਨ ਹਜ਼ਾਰ ਛੇ ਸੌ ਪੰਦਰਾਂ ਅਧਿਆਪਕ, ਚਾਰ ਸੌ ਬਾਈ ਮੁੱਖ ਅਧਿਆਪਕ, ਅਠਾਹਠ ਸਿੱਖਿਆ ਸੰਸਥਾਵਾਂ ਅਤੇ ਬੀਐਡ ਦੀ ਪੜ੍ਹਾਈ ਕਰ ਰਹੇ ਚੌਦਾਂ ਸੌ ਇਕਿਆਸੀ ਵਿਦਿਆਰਥੀਆਂ ਨੂੰ ਸ਼ਾਮਲ ਕੀਤਾ ਗਿਆ। ਉਹਨਾਂ ਦੇ ਆਧਾਰ ਤੇ ਇਹ ਰਿਪੋਰਟ ਜਾਰੀ ਹੋਈ ਹੈ। ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਪੰਜਾਬ ਦੇ ਵਿੱਚ ਉਨੱਤੀ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਲਈ ਇੱਕ ਅਧਿਆਪਕ ਉਪਲਬਧ ਹੈ। ਇਸ ਦੇ ਨਾਲ ਹੀ ਤੇਰਾਂ ਫੀਸਦੀ ਪੰਜਾਬ ਦੇ ਸਰਕਾਰੀ ਸਕੂਲ ਅਜਿਹੇ ਨੇ ਜਿੱਥੇ ਸਿਰਫ ਇੱਕ ਅਧਿਆਪਕ ਹੀ ਸਕੂਲ ਚਲਾ ਰਿਹਾ ਹੈ, ਯਾਨੀ ਕਿ ਇੱਕ ਅਧਿਆਪਕ ਸਕੂਲ ਨੂੰ ਚਲਾ ਰਿਹਾ ਹੈ ਤੇ ਬੱਚਿਆਂ ਦਾ ਭਵਿੱਖ ਉੱਥੇ ਕਿਹੋ ਜਿਹਾ ਹੋਵੇਗਾ, ਤੁਸੀਂ ਸੋਚ ਸਕਦੇ ਹੋ। ਜੇਕਰ ਦੂਜੇ ਰਾਜਾਂ ਤੇ ਨਜ਼ਰ ਮਾਰੀਏ ਤਾਂ ਚੰਡੀਗੜ੍ਹ ਅਤੇ ਦਿੱਲੀ ਦੇ ਵਿੱਚ ਸਿੰਗਲ ਟੀਚਰ ਵਾਲਾ ਇੱਕ ਵੀ ਸਕੂਲ ਨਹੀਂ ਹੈ। ਬਿਹਾਰ ਦੇ ਵਿੱਚ ਵੀ ਸਿਰਫ ਸੱਤ ਫੀਸਦੀ ਅਤੇ ਹਰਿਆਣਾ ਦੇ ਵਿੱਚ ਸਿਰਫ ਪੰਜ ਪੁਆਇੰਟ ਛੇ ਫੀਸਦੀ ਅਜਿਹੇ ਸਕੂਲ ਨੇ ਜਿੱਥੇ ਇੱਕ ਅਧਿਆਪਕ ਹੀ ਵਿਦਿਆਰਥੀਆਂ ਨੂੰ ਪੜ੍ਹਾ ਰਿਹਾ ਹੈ। ਇਸ ਤੋਂ ਇਲਾਵਾ ਉਨਾਨਵੇਂ ਫੀਸਦੀ ਪ੍ਰਾਈਵੇਟ ਸਕੂਲਾਂ ਦੇ ਅਧਿਆਪਕ ਕੋਲ ਪੜ੍ਹਾਉਣ ਲਈ ਲੋੜੀਂਦੀ ਯੋਗਤਾ ਨਹੀਂ ਹੈ। Tata Institute of Social Science ਦੇ ਸੈਂਟਰ ਆਫ ਐਕਸੀਲੈਂਸ ਦੁਆਰਾ ਜਾਰੀ ਕੀਤੀ ਗਈ State of Teachers Teaching and Teacher Education in India ਦੋ ਹਜ਼ਾਰ ਤੇਈ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ। ਸਰਵੇਖਣ ਕੀਤੇ ਗਏ ਅੱਠ ਸੂਬਿਆਂ ਦੇ ਵਿੱਚ ਪੰਜਾਬ ਤੋਂ ਇਲਾਵਾ ਅਸਾਮ, ਬਿਹਾਰ, ਛੱਤੀਸਗੜ੍ਹ, ਕਰਨਾਟਕਾ, ਮਹਾਰਾਸ਼ਟਰ, ਮਿਜ਼ੋਰਮ ਅਤੇ ਤੇਲੰਗਾਨਾ ਵੀ ਸ਼ਾਮਲ ਨੇ। ਪੰਜਾਬ ਦੇ ਵਿੱਚ ਪਚੱਤਰ ਫੀਸਦੀ ਔਰਤਾਂ ਟੀਚਿੰਗ ਦਾ ਕੰਮ ਕਰ ਰਹੀਆਂ ਨੇ। ਭਾਵੇਂ ਟੀਚਿੰਗ ਦੇ ਵਿੱਚ ਔਰਤਾਂ ਦਾ ਅਨੁਪਾਤ ਜ਼ਿਆਦਾ ਹੈ, ਪਰ ਜੇਕਰ ਸਕੂਲ ਮੁਖੀ ਵਜੋਂ ਜ਼ਿੰਮੇਵਾਰੀ ਨੂੰ ਦੇਖੀਏ ਤਾਂ ਸੂਬੇ ਦੇ ਸਰਕਾਰੀ ਸਕੂਲਾਂ ਦੇ ਵਿੱਚ ਸਿਰਫ ਤੇਤੀ ਫੀਸਦੀ ਸਕੂਲ ਮੁਖੀ ਔਰਤਾਂ ਨੇ, ਜਦੋਂ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਛਿਆਲੀ ਫੀਸਦੀ ਮੁਖੀ ਔਰਤਾਂ ਹਨ। ਏਡਿਡ ਸਕੂਲਾਂ ਦੇ ਵਿੱਚ ਅੱਸੀ ਫੀਸਦੀ ਪ੍ਰਿੰਸੀਪਲ ਔਰਤਾਂ ਨੇ। ਐਡਿਡ ਟੀਚਿੰਗ ਦੇ ਵਿੱਚ ਪਚਾਨਵੇਂ ਫੀਸਦੀ ਮਹਿਲਾ ਅਧਿਆਪਕ ਨੇ। ਇਸ ਤੋਂ ਇਲਾਵਾ ਸਰਕਾਰੀ ਸਕੂਲਾਂ ਦੇ ਵਿੱਚ ਇਕਹੱਤਰ ਫੀਸਦ, ਪ੍ਰਾਈਵੇਟ ਸਕੂਲਾਂ ਦੇ ਵਿੱਚ ਉਨਾਨਵੇਂ ਫੀਸਦੀ ਅਤੇ ਪੇਂਡੂ ਖੇਤਰਾਂ ਦੇ ਅਧੀਨ ਆਉਂਦੇ ਸਕੂਲਾਂ ਦੇ ਵਿੱਚ ਅੱਸੀ ਫੀਸਦੀ ਔਰਤਾਂ ਪੜ੍ਹਾ ਰਹੀਆਂ ਨੇ। ਦੇਸ਼ ਦੇ ਵਿੱਚ ਗਣਿਤ ਪੜ੍ਹਾਉਣ ਵਾਲੇ ਅਧਿਆਪਕਾਂ ਦੇ ਵਿੱਚ ਇਕਤਾਲੀ ਫੀਸਦੀ ਅਜਿਹੇ ਹਨ ਜਿਨ੍ਹਾਂ ਨੇ ਗ੍ਰੈਜੂਏਸ਼ਨ ਦੇ ਵਿੱਚ ਗਣਿਤ ਨਹੀਂ ਪੜ੍ਹਿਆ ਹੈ। ਅੱਠ ਸੂਬਿਆਂ ਦੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਗਣਿਤ ਦੇ ਪੈਂਤੀ ਤੋਂ ਇਕਤਾਲੀ ਫੀਸਦੀ ਅਧਿਆਪਕਾਂ ਨੇ ਗ੍ਰੈਜੂਏਸ਼ਨ ਗਣਿਤ ਵਿਸ਼ੇ ਵਿੱਚ ਨਹੀਂ ਕੀਤੀ। ਸਰਵੇ ਦੇ ਵਿੱਚ ਪਾਇਆ ਗਿਆ ਹੈ ਕਿ ਅਧਿਆਪਕ ਭਰਤੀ ਵਿੱਚ ਵੱਖ-ਵੱਖ ਵਿਸ਼ਿਆਂ ਦੇ ਅਧਿਆਪਕਾਂ ਦੀ ਲੋੜ ਹੁੰਦੀ ਹੈ।
ਜਿਸ ਦੇ ਵਿੱਚ ਗਣਿਤ ਲਈ ਪੈਂਤੀ ਫੀਸਦੀ ਮਾਸਟਰਾਂ ਦੀ ਜ਼ਰੂਰਤ ਹੈ। ਇਸ ਤੋਂ ਬਾਅਦ ਅੰਗਰੇਜ਼ੀ ਲਈ ਇਕੱਤੀ ਫੀਸਦੀ ਅਧਿਆਪਕ ਅਤੇ ਖੇਤਰੀ ਭਾਸ਼ਾਵਾਂ ਪੜ੍ਹਾਉਣ ਦੇ ਲਈ ਤੀਹ ਫੀਸਦੀ ਯੋਗ ਅਧਿਆਪਕਾਂ ਦੀ ਲੋੜ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸਾਰੇ ਸੂਬਿਆਂ ਦੇ ਵਿੱਚ ਪ੍ਰਾਇਮਰੀ ਜਮਾਤਾਂ ਨੂੰ ਪੜ੍ਹਾਉਣ ਵਾਲੇ ਅਧਿਆਪਕਾਂ ਦੇ ਵਿੱਚੋਂ ਸਿਰਫ ਛਿਆਲੀ ਫੀਸਦੀ ਅਧਿਆਪਕਾਂ ਕੋਲ ਢੁਕਵੀਂ ਯੋਗਤਾ ਪਾਈ ਗਈ ਹੈ। ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਸਰੀਰਕ ਸਿੱਖਿਆ, ਸੰਗੀਤ ਅਤੇ ਕਲਾ ਵਰਗੇ ਵਿਸ਼ਿਆਂ ਦੇ ਲਈ ਅਧਿਆਪਕਾਂ ਦੀ ਭਾਰੀ ਘਾਟ ਹੈ। ਸਰਕਾਰੀ ਸਕੂਲਾਂ ਦੇ ਵਿੱਚ ਛੱਤੀ ਫੀਸਦੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੈਂਹਠ ਫੀਸਦੀ ਸਰੀਰਕ ਸਿੱਖਿਆ ਅਧਿਆਪਕਾਂ ਦੀ ਜ਼ਰੂਰਤ ਹੈ। ਤਾਂ ਇਸ ਰਿਪੋਰਟ ਦੇ ਵਿੱਚ ਜੋ ਖੁਲਾਸੇ ਹੋਏ ਨੇ, ਉਹ ਬੇਹੱਦ ਚਿੰਤਾਯੋਗ ਨੇ, ਜਿਸ ਦੇ ਕਰਕੇ ਕਾਫੀ ਜ਼ਿਆਦਾ ਵੱਡੇ ਸਵਾਲ ਖੜੇ ਹੋ ਰਹੇ ਨੇ। ਇੱਕ ਟੀਚਰ ਤੇਰਾਂ ਫੀਸਦੀ ਸਕੂਲਾਂ ਨੂੰ ਪੰਜਾਬ ਦੇ ਵਿੱਚ ਚਲਾ ਰਿਹਾ ਹੈ, ਤਾਂ ਫਿਰ ਉਹਨਾਂ ਬੱਚਿਆਂ ਦਾ ਭਵਿੱਖ ਕਿਹੋ ਜਿਹਾ ਹੋਵੇਗਾ? ਇੰਨੇ ਵਿਸ਼ੇ ਬੱਚਿਆਂ ਨੂੰ ਕਿਵੇਂ ਪੜ੍ਹਾਏ ਜਾ ਰਹੇ ਨੇ, ਕਿਵੇਂ ਹੈਂਡਲ ਕੀਤਾ ਜਾ ਰਿਹਾ, ਇਹ ਵੀ ਇੱਕ ਵੱਡਾ ਸਵਾਲ ਹੈ ਜੋ ਸਰਕਾਰ ਦੇ ਸਾਹਮਣੇ ਚੁਣੌਤੀ ਬਣ ਕੇ ਖੜ੍ਹਾ ਹੈ। ਹੁਣ ਇਸ ਨੂੰ ਲੈ ਕੇ ਸਰਕਾਰ ਦਾ ਕੀ ਜਵਾਬ ਹੋਵੇਗਾ ਜਾਂ ਫਿਰ ਇਸ ਰਿਪੋਰਟ ਨੂੰ ਲੈ ਕੇ ਸਰਕਾਰ ਕੀ ਜਵਾਬ ਦੇਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ।